ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਾਂ ਅੱਜ ਦੱਸ ਰਹੇ ਹਾਂ ਕਿ ਤੁਹਾਨੂੰ ਹਰੀਆਂ ਮਿਰਚਾਂ ਦਾ ਅਚਾਰ ਕਿੱਦਾਂ ਬਣਾਉਣਾ ਹੈ ਬਹੁਤ ਹੀ ਈਜ਼ੀ ਤਰੀਕੇ ਨਾਲ। ਸਭ ਤੋਂ ਪਹਿਲਾਂ ਅੱਧਾ ਕਿਲੋ ਆਪਾਂ ਮਿਰਚਾਂ ਲੈ ਲੈਣੀਆਂ ਹੈ। ਫਿਰ ਇਹਦੇ ਵਿੱਚ ਜਿਹੜਾ ਆਪਾਂ ਮਸਾਲੇ ਪਾਵਾਂਗੇ, ਮੈਂ ਤੁਹਾਨੂੰ ਉਹ ਦੱਸ ਦਾਂਗੀ। ਅੱਧਾ ਕਿਲੋ ਮਿਰਚਾਂ ਨੂੰ ਸਭ ਤੋਂ ਪਹਿਲਾਂ ਤੁਸੀਂ ਧੋ ਲੈਣਾ ਹੈ, ਫਿਰ ਸੁਕਾ ਲੈਣਾ ਹੈ। ਹੁਣ ਇਹਦੇ ਵਿੱਚ ਕੀ ਆ, ਨਮਕ ਨਮਕ ਜਿੰਨੀ ਕੁ ਜ਼ਰੂਰਤ ਆ ਉਹ।
ਬਸ ਥੋੜ੍ਹੀਆਂ ਕੱਚੀਆਂ ਨਾ ਮਿਰਚਾਂ।
ਥੋ ਕੱਚੀਆਂ ਇਹ ਮਿਰਚਾਂ, ਇਸ ਕਰਕੇ ਇਹਨਾਂ ਕੁ ਆਪਾਂ ਨਮਕ ਵਿੱਚ ਪਾਤਾ ਤੇ ਮਿਰਚਾਂ ਦੇ ਵਿੱਚ ਜਿਹੜਾ ਕੀ ਆ ਆਪਾਂ ਸੈਂਟਰ 'ਚ ਚੀਰ ਜਿਹਾ ਪਾਉਣਾ ਹੈ, ਉਹ ਪਾ ਦਿੱਤਾ ਗਿਆ ਹੈ।
ਤੇ ਆਹ ਪਾਤਾ ਆਪਾਂ ਜਮੈਣ ਤੇ ਸੌਂਫ
ਇਸ ਤੋਂ ਬਾਅਦ ਵਿੱਚ ਆਹ ਵਾਲਾ ਸਾਡਾ ਅਜਵਾਇਣ ਅਤੇ ਸੌਂਫ, ਤੇ ਇਹਨਾਂ ਨੂੰ ਮਿਕਸੀ ਵਿੱਚ ਤੁਸੀਂ ਕੀ ਕਰ ਲੈਣਾ ਹੈ, ਪੀਸ ਲੈਣਾ ਹੈ।
ਵੀ ਪੂਰੀ ਪੀਹ ਲੈ ਮਿਕਸੀ ਦੇ ਵਿੱਚ।
ਹੁਣ ਇਹਦੇ ਵਿੱਚ ਦੇਖ ਰਹੇ ਹਾਂ, ਹੁਣ ਹਲਦੀ ਪਾਉਣੀ ਆ।
ਆਪਾਂ ਪਾਣਾ ਹਲਦੀ।
ਹਲਦੀ ਵੀ ਤੁਸੀਂ ਇਸ ਦੇ ਹਿਸਾਬ ਨਾਲ ਹੀ ਪਾਉਣੀ ਆ।
ਆਵਾਜ਼ ਨਹੀਂ ਆਊਗੀ। ਅਭੀ
ਤਾਂ ਅਗਰ ਕੋਈ ਵੋਇਸ ਦੀ ਪ੍ਰੋਬਲਮ ਹੋਵੇ ਤਾਂ ਪਲੀਜ਼ ਮੈਂ ਡਿਸਕ੍ਰਿਪਸ਼ਨ 'ਚ ਲਿਖ ਕੇ ਕੱਲ ਦੱਸ ਦਾਂਗੀ ਕਿ ਆਪਾਂ ਕਿੱਦਾਂ ਕਿੱਦਾਂ ਹੁਣ ਕੀ ਕਰਨਾ ਹੈ, ਮਿਰਚਾਂ ਨੂੰ ਕੀ ਕਰਨਾ ਹੈ, ਮਿਕਸ ਕਰਨਾ ਹੈ।
ਮਸਾਲੇ ਮਿਕਸ ਕਰ ਲੈਣੇ।
ਮਸਾਲਿਆਂ ਨੂੰ ਮਿਕਸ ਕਰ ਦੇਣਾ ਵਧੀਆ ਵਧੀਆ ਤਰੀਕੇ।
ਇਹ ਆਪਾਂ ਨਾਰਮਲੀ ਪਾਈਆਂ, ਜ਼ਿਆਦਾ ਮਸਾਲਾ ਨਹੀਂ ਪਾਏ ਮਸਾਲੇ ਮਸੂਲੇ ਵਿੱਚ। ਬਸ ਤੇਲ ਗਰਮ ਕਰਕੇ ਪਾ ਲਓ ਵੀ ਥੋੜ੍ਹਾ ਜਿਹਾ,
ਹੁਣ ਤੇਲ, ਹੁਣ ਤੁਸੀਂ ਸਰ੍ਹੋਂ ਦਾ ਤੇਲ ਲੈ ਲੈਣਾ ਹੈ ਥੋੜ੍ਹਾ ਜਿਹਾ, ਜੇ ਮਤਲਬ ਕਿ ਦੋ ਕੁ ਚਮਚ ਹੋਣਗੇ, ਦੋ ਕੁ ਚਮਚ, ਜਿੱਦਾਂ ਕਿ ਆਪਾਂ ਇੱਕ ਕੜਛੀ ਕਹਿ ਸਕਦੇ ਹਾਂ।
ਕੜਛੀ ਕੁ ਚਮਚ ਪਾ ਲਓ ਬਾਹਲੇ ਨੂੰ।
ਸਰ੍ਹੋਂ ਦਾ ਤੇਲ ਲੈ ਲੈਣਾ ਹੈ। ਉਸ ਤੋਂ ਬਾਅਦ ਵਿੱਚ ਉਹਨੂੰ ਗਰਮ ਕਰਕੇ ਫਿਰ ਇਹਦੇ ਵਿੱਚ
ਗਰਮ ਕਰਕੇ ਠਾਰ ਲੈਣਾ ਤੇਲ।
ਠਾਰ ਲੈਣਾ ਹੈ, ਫਿਰ ਅਚਾਰ ਮਸਾਲੇ 'ਚ ਐ ਮਿਕਸ ਕਰਨਾ।
ਵੀ ਤੇਲ ਤਾਂ ਬਾਹਲਾ ਨਾ ਹੀ ਪਾਵੇ ਇਹਨਾਂ 'ਚ। ਮਾੜਾ ਜਿਹਾ ਪਾ ਦਿਓ ਸਿਰਕਾ, ਬਸ ਅਚਾਰ ਬਣ ਕੇ ਤਿਆਰ ਹੈ।
ਹਾਂਜੀ, ਇਹ ਕਿੰਨਾ ਟਾਈਮ ਤੱਕ ਅਚਾਰ ਕੱਢੇਗਾ?
ਇਹ ਤਾਂ ਪਾ ਕੱਚੀਆਂ ਮਿਰਚਾਂ ਵੈਸੇ ਦੋ ਕੁ ਮਹੀਨੇ ਕੱਟਦਾ ਅਚਾਰ, ਜ਼ਿਆਦਾ ਨਹੀਂ।
ਠੀਕ।
ਇਹ ਤਾਂ ਨਾਲ ਦੀ ਨਾਲ ਖਾਣ ਵਾਲਾ ਹੁੰਦਾ ਨਾ, ਹਜੇ ਮਿਰਚ ਕੱਚੀ ਹੈਗੀ, ਪੱਕੀ ਨਹੀਂ।
ਹਾਂਜੀ, ਇਹ ਮਿਰਚ ਕੱਚੀ ਹੈ, ਮਤਲਬ ਕਿ ਕੌੜੀ ਨਹੀਂ ਗੀ।
ਹੂੰ, ਤੁਸੀਂ ਨਾਲ ਦੀ ਨਾਲ ਹੀ ਖਾ ਸਕਦੇ ਹੋ। ਹੋ ਗਿਆ ਤਿਆਰ, ਰਲ ਗਿਆ ਇਹ। ਇਹਦੇ ਵਿੱਚ ਮਾੜਾ ਜਿਹਾ ਆਪਾਂ ਸਿਰਕਾ ਪਾ ਦਾਂਗੇ ਤੇ ਬਸ ਅਚਾਰ ਤਿਆਰ ਹੈ,
ਤੇ ਹੁਣ ਦੇਖ ਸਕਦੇ ਹਾਂ ਕਿ ਆਹ ਵਾਲਾ ਹੈ ਆਪਣੇ ਕੋਲ ਸਿਰਕਾ ਹੈ। ਇਹ ਈਜ਼ੀਲੀ ਤੁਸੀਂ ਬਾਏ ਕਰ ਸਕਦੇ ਹੋ ਸ਼ੋਪ ਤੋਂ। ਤੇ ਇਹ ਸਿਰਕਾ ਇਹ ਨਹੀਂ ਵੀ ਕਿ ਆਪਾਂ ਜ਼ਿਆਦਾ ਹੀ ਐਡ ਕਰ ਦਾਂਗੇ ਇਹਨੂੰ, ਸਿਰਫ ਥੋੜ੍ਹਾ ਹੀ ਅਕੋਰਡਿੰਗ ਟੂ ਅਚਾਰ ਉਸ ਹਿਸਾਬ ਨਾਲ ਪਾਵਾਂਗੇ, ਨਹੀਂ ਤਾਂ ਫਿਰ ਜ਼ਿਆਦਾ ਖੱਟਾ ਹੋ ਜਾਏਗਾ। ਹੁਣ ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਕਿ ਮਸਾਲਾ ਹੈ ਉਹ ਰਲ ਚੁੱਕਿਆ।
ਰਲ ਚੁੱਕਿਆ।
ਇੱਦਾਂ ਹੀ ਚੈਨਲ ਨੂੰ ਸਪੋਰਟ ਕਰਦੇ ਰਹੋ ਤਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓਜ਼ ਹੋਰ ਲੈ ਕੇ ਆਵਾਂਗੇ।
ਵੀਡੀਓ ਲੈ ਕੇ ਲੈ ਕੇ ਹਾਜ਼ਰ ਹਾਂ।
ਹੁਣ ਜਿਹੜਾ ਬਾਕੀ ਮਸਾਲਾ ਰਹਿੰਦਾ ਸੀਗਾ, ਆਇਲ
ਸੈੱਟ
ਚੰਗੀ ਤਰ੍ਹਾਂ ਬਾਕੀ ਜਿਹੜਾ ਸੀਗਾ ਫਰਾਈ ਵਿੱਚ। ਹੁਣ ਮੈਂ ਤੁਹਾਨੂੰ ਨੇੜੇ ਦੀ ਦਿਖਾ ਦਿੰਦੀ ਹਾਂ ਕਿ ਇਸ ਤਰ੍ਹਾਂ ਦੀਆਂ ਮਿਰਚਾਂ ਮਿਕਸ ਹੋ ਗਈਆਂ ਅਚਾਰ ਤੱਕ। ਸਮੈਲ ਵੀ ਬਹੁਤ ਵਧੀਆ ਆ ਰਹੀ ਹੈ। ਜਿਹੜਾ ਨਹੀਂ ਵੀ ਮਿਰਚ ਦਾ ਅਚਾਰ ਖਾਂਦਾ, ਉਹ ਵੀ ਅਚਾਰ ਜ਼ਰੂਰ ਖਾਣਗੇ।
ਰਲ ਗਏ ਨਾ, ਟਰਾਈ ਕਰਕੇ ਦੇਖੋ।
ਪਲੀਜ਼ ਟਰਾਈ ਕਰਕੇ ਦੇਖਿਓ।
ਬਸ
ਅਗਰ ਕਿਸੇ ਨੂੰ ਹੱਥਾਂ ਤੋਂ ਮਸਾਲੇ ਦੀ ਪ੍ਰੋਬਲਮ ਆ ਤਾਂ ਹੱਥਾਂ 'ਤੇ ਤੁਸੀਂ ਗਲਵਜ਼ ਕੜਛੀ ਨਾਲ ਜਾਂ ਫਿਰ ਗਲਵਜ਼ ਵੀਅਰ ਕਰਕੇ ਕਰ ਸਕਦੇ ਹੋ।
ਕੜਛੀ ਨਾਲ ਵੀ ਹਿਲਾ ਸਕਦੇ।
ਅਤੇ
ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਮਾੜਾ ਜਿਹਾ ਪਾ ਦਿਓ ਬਸ, ਖੋਲੋ ਇਹਨੂੰ,
ਹੁਣ ਆਪਾਂ ਕੀ ਕਰਨਾ ਹੈ, ਥੋੜ੍ਹਾ ਜਿਹਾ ਵਿਨੇਗਰ ਪਾਵਾਂਗੇ। ਵਿਨੇਗਰ ਤੋਂ ਬਾਅਦ ਵਿੱਚ ਮਿਕਸ ਕਰਕੇ ਅਤੇ ਅਚਾਰ ਸਾਡਾ ਬਣ ਕੇ ਰੈਡੀ ਹੋ ਜਾਏਗਾ। ਦੋ ਮਹੀਨੇ ਲਈ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਜਾਂ ਫਿਰ ਹੋਰ ਵੀਡੀਓਜ਼ ਲਈ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ।
ਪਾ ਦਿਓ, ਖੋਲ ਕੇ ਪਾ ਦਿਓ ਥੋੜਾ ਜਿਹਾ, ਥੋੜਾ ਜਿਹਾ ਸਿਰਕਾ ਪਾ ਦਿਓ।
ਬਾਏ ਬਾਏ। ਹੁਣ ਮੈਂ ਥੋੜ੍ਹਾ ਜਿਹਾ ਇੱਕ ਚਮਚ ਇਹ ਪਾ ਦਾਂਗੀ।
ਇੱਕ ਮਿੰਟ,
ਇਸ ਤੋਂ ਬਾਅਦ ਸਾਡਾ ਅਚਾਰ ਜਿਹੜਾ ਹੋਏਗਾ ਵਧੀਆ ਹੋ ਜਾਏਗਾ। ਹੁਣ ਅਸੀਂ ਦੇਖੋ, ਇਹਨਾਂ ਨੇ ਇੰਨਾ ਕੁ ਪਾ ਦਿੱਤਾ ਹੈ। ਹੁਣ ਇਹਨੂੰ ਮਿਕਸ ਕਰ ਦੇਣਗੇ।
ਬਾਹਲਾ ਨਹੀਂ ਪਾਉਣਾ ਵੀ ਥੋੜਾ ਜਿਹਾ
ਜ਼ਿਆਦਾ ਨਾ ਪਾਇਓ ਵੀ, ਮਤਲਬ ਕਿ ਠੀਕ ਠੀਕ।
ਵੀ ਇਹ ਸੁੱਕਾ ਸੁੱਕਾ ਮਿਰਚਾਂ ਰੱਖੇ ਨਾ ਵੀ।
ਹੂੰ
ਰੋਟੀ ਦੇ ਨਾਲ ਖਾ ਕੇ ਦੇਖੋ, ਨਾਲ ਦੀ ਨਾਲ ਹੀ ਖਾ ਸਕਦੇ ਆ, ਅਚਾਰ ਬਣ ਗਿਆ।
ਸੋ ਸਾਡਾ ਹੂੰ ਸਾਡਾ ਅਚਾਰ ਨਾਲ ਦੀ ਨਾਲ ਆਪਣਾ ਬਹੁਤ ਹੀ ਟੇਸਟੀ। ਗਰਮੀ ਦਾ ਮੌਸਮ ਆ ਅਤੇ ਸਾਰਿਆਂ ਨੂੰ ਹੁੰਦਾ ਹੈ ਕਿ ਸਬਜ਼ੀ ਸਾਨੂੰ ਆਪਾਂ ਨੂੰ ਕਈ ਵਾਰ ਸਬਜ਼ੀ ਨੂੰ ਮਨ ਨਹੀਂ ਕਰਦਾ ਤਾਂ ਅਚਾਰ ਨੂੰ ਮਨ ਕਰਦਾ ਹੈ, ਅਤੇ ਆਪਾਂ ਅੰਬ ਦਾ ਅਚਾਰ ਵਗੈਰਾ ਕਹਿ ਸਕਦੇ, ਸਕਿਨ ਪ੍ਰੋਬਲਮ ਕਹਿ ਸਕਦੇ ਹਾਂ, ਅਤੇ ਉਸ ਤੋਂ ਬਾਅਦ ਵਿੱਚ ਬਹੁਤ ਵਧੀਆ ਅਚਾਰ ਆਪਣਾ ਬਣ ਕੇ ਆ ਰੈਡੀ ਆ ਅਤੇ ਤੁਸੀਂ ਨਾਲ ਦੀ ਨਾਲ ਖਾ ਸਕਦੇ ਹੋ। Thank you guys watching my YouTube video.
ਇਹਦੇ ਨਾਲ
ਦੇਖੋ ਅਚਾਰ।
ਇਹਦੇ ਨਾਲ ਨਿਗਾਹ ਵੱਧਦੀ ਅੱਖਾਂ ਦੀ।
ਸੋ ਬਾਏ ਬਾਏ, ਕੱਲ੍ਹ ਮਿਲਦੇ ਹਾਂ। Thank you and subscribe ਕਰੋ ਚੈਨਲ ਨੂੰ।
ਵੱਧ ਤੋਂ ਵੱਧ ਸਪੋਰਟ।